ਸਟੇਜ ਤੇ ਚੜ੍ਹ ਗਿਆ ਵਿਆਹ ਵਾਲਾ ਮੁੰਡਾ, aarkaistra ਕੁੜੀ ਨਾਲ ਕਰ ਦਿੱਤਾ ਸ਼ਰੇਆਮ ਕਾਂਡ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕੁਝ ਲੋਕ aarkaistra ਵਾਲੀਆਂ ਕੁੜੀਆਂ ਦੇ ਨਾਲ ਨੱਚਣ ਲੱਗ ਜਾਂਦੇ ਨੇ, ਪਰ ਹੁਣ ਵਿਆਹ ਵਾਲੇ ਮੁੰਡੇ ਨੇ ਹੀ ਕਰਤੀ ਆਹ ਕਰਤੂਤ। ਦਰਅਸਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਪਹਿਲਾਂ ਤਾਂ ਸਟੇਜ ਤੋਂ ਥੱਲੇ ਨੱਚ ਰਿਹਾ ਹੁੰਦਾ ਹੈ, ਪਰ ਜਦੋਂ ਉਸ ਦਾ ਮਨਪਸੰਦ ਗਾਣਾ ਲਗਾਇਆ ਜਾਂਦਾ ਹੈ ਤਾਂ ਉਹ ਭੱਜ ਕੇ ਸਟੇਜ ਤੇ ਚੜ੍ਹ ਜਾਂਦਾ ਹੈ ਅਤੇ ਸਟੇਜ ਤੇ ਚੜ੍ਹ ਕੇ ਉਹ ਧੱਕੇ ਨਾਲ aarkaistra ਵਾਲੀਆਂ ਕੁੜੀਆਂ ਨਾਲ ਨੱਚਣ ਲੱਗ ਜਾਂਦਾ ਏ ਅਤੇ ਬਾਹਾਂ ਫੜ ਕੇ ਧੱਕਾ ਕਰਨ ਲੱਗ ਜਾਂਦਾ ਏ। ਪਰ ਜਦੋਂ ਕੁੜੀ ਉਸ ਨੂੰ ਆਪਣੀ ਬਾਂਹ ਛੱਡਣ ਲਈ ਕਹਿੰਦੀ ਹੈ ਤਾਂ ਉਹ ਉਸ ਨਾਲ ਲੜਨ ਲੱਗ ਜਾਂਦਾ ਹੈ ਅਤੇ ਉਸ ਨੂੰ ਮਾਰਨ ਤੱਕ ਜਾਂਦਾ ਏ, ਜਿਸ ਕਰਕੇ dj ਬੰਦ ਕਰ ਦਿੱਤਾ ਜਾਂਦਾ ਏ ਅਤੇ aarkaistra ਵਾਲੀਆਂ ਕੁੜੀਆਂ ਨੂੰ ਸਟੇਜ ਤੋਂ ਉਤਾਰ ਲਿਆ ਜਾਂਦਾ ਏ। ਪਰ ਕੀ ਕਿਸੇ ਦੀ ਮਜਬੂਰੀ ਦਾ ਇਸ ਤਰ੍ਹਾਂ ਫਾਇਦਾ ਚੱਕਣਾ ਚਾਹੀਦਾ ਏ? ਪਤਾ ਨਹੀਂ ਇਹਨਾਂ ਵਿਚਾਰੀਆਂ ਕੁੜੀਆਂ ਦੀ ਕੀ ਮਜਬੂਰੀ ਹੋਵੇਗੀ ਜੋ ਇਹਨਾਂ ਨੂੰ ਐਨੇ ਲੋਕਾਂ ਸਾਹਮਣੇ ਨੱਚਣਾ ਪੈਂਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।